ਸਟੇਸ਼ਨਰੀ ਵਗੈਰਾ, ਆਲ ਪੰਜਾਬ ਦੇ ਵਕੀਲਾਂ ਨੂੰ ਸਟੇਸ਼ਨਰੀ, ਸੌਕਸ, ਚਿੱਟੀਆਂ ਸ਼ਰਟਾਂ ਜਾਂ ਜਰਾਬਾਂ, ਦਸਤਾਨੇ, ਟੋਪੀਆਂ, ਮਫਲਰ, ਗੋਡੇ ਆਦਿ ਵਗੈਰਾ।
ਕਿਹੜੇ ਕਿਹੜੇ ਸ਼ਹਿਰ ਜਾਂਦੇ ਹੋ ਤੁਸੀਂ?
ਮੈਂ ਸਰ ਜ਼ਿਆਦਾ ਹੀ ਮਤਲਬ ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਜਗਰਾਉਂ ਹੋ ਗਿਆ, ਫਗਵਾੜਾ ਹੋ ਗਿਆ, ਪਟਿਆਲਾ ਹੋ ਗਿਆ, ਇੱਧਰ ਰੋਪੜ ਹੋ ਗਿਆ, ਇੱਧਰ ਰਾਜਪੁਰਾ, ਅੰਬਾਲਾ, ਇੱਧਰ ਰਾਏਕੋਟ ਹੋ ਗਿਆ, ਸੰਗਰੂਰ, ਮਲੇਰਕੋਟਲਾ, ਕੋਈ ਇੱਦਾਂ ਦਾ ਸ਼ਹਿਰ ਨਹੀਂ ਆਲ ਪੰਜਾਬ ਦੇ ਵਕੀਲਾਂ ਦੇ ਆਲ ਪੰਜਾਬ ਦੇ ਵਕੀਲਾਂ ਨੂੰ ਸਟੇਸ਼ਨਰੀ ਵੇਚਦਾ ਜੀ।
ਕਿੰਨੀ ਦਿਹਾੜੀ ਪਾ ਲੈਂਦੇ ਹੋ?
ਮੈਂ ਸਰ ਬਣ ਜਾਂਦਾ ਜੀ ਤਿੰਨ ਚਾਰ ਸੌ ਰੁਪਈਆ ਜੀ ਮੇਰਾ। ਰਾਜੂ ਜੀ। ਸਰ ਜੀ, ਮੈਂ ਕਰੀਬ ਕਰੀਬ ਛੇ ਸੱਤ ਸਾਲ ਦਾ ਸੀਗਾ, ਉਦੋਂ ਮੈਨੂੰ ਹੋ ਗਿਆ ਸੀਗਾ ਜੀ ਬੁਖਾਰ। ਮਾਤਾ ਮੇਰੀ ਨਵਾ ਕੇ ਮੈਨੂੰ ਡਾਕਟਰ ਦੇ ਲੈ ਗਈ ਤੌਲੀਆਂ ਦੇ ਵਿੱਚ ਲਪੇਟ ਕੇ, ਜਿੱਦਾਂ ਕਿ ਆਮ ਬੁੜੀਆਂ ਕਰਦੀਆਂ ਨੇ, ਤੌਲੀਆਂ ਦੇ ਵਿੱਚ ਲਪੇਟ ਕੇ ਲੈ ਜਾਂਦੀਆਂ ਨੇ ਬੱਚੇ ਨੂੰ। ਬਸ ਉਹ ਡਾਕਟਰ ਅਣਜਾਣ ਹੋਣ ਦੇ ਕਾਰਨ ਜੀ ਉਹਨਾਂ ਨੇ ਆਪਣਾ ਮੇਰੇ ਜਿਹੜੇ ਤੌਲੀਏ ਦਿੱਤੇ ਹੋਏ ਸੀ ਮਾਤਾ ਨੇ, ਉਹ ਲਾਹ ਤੇ ਉੱਪਰ ਪੱਖਾ ਲਾ ਤਾ, ਬੁਖਾਰ ਚੜ੍ਹੇ ਦੇ ਵਿੱਚ ਹਵਾ ਲੱਗ ਗਈ।
ਫਿਰ ਉਸ ਤੋਂ ਬਾਅਦ ਪੋਲੀਓ ਹੋ ਗਿਆ। ਉਸ
ਹਾਂਜੀ ਸਰ।
ਤੋਂ ਬਾਅਦ ਫਿਰ ਤੁਸੀਂ ਕੀ ਮਤਲਬ ਕੀ ਕੰਮ ਕੀਤਾ?
ਉਸ ਤੋਂ ਬਾਅਦ ਸਰ ਬਸ ਮੈਂ ਪੜ੍ਹਾਈ ਕੀਤੀ ਜੀ, ਦਸਵੀਂ ਕਲਾਸ ਤੱਕ ਪੜ੍ਹਾਈ ਕੀਤੀ। ਉਸ ਤੋਂ ਬਾਅਦ ਹੀ ਮੈਂ ਪੈਟਰੋਲ ਪੰਪ 'ਤੇ ਲੱਗ ਗਿਆ। ਸੱਤ ਅੱਠ ਦਸ ਸਾਲ ਦੇ ਕਰੀਬ ਕਰੀਬ ਮੈਂ ਪੈਟਰੋਲ ਪੰਪ 'ਤੇ ਕੰਮ ਕੀਤਾ। ਉਸ ਤੋਂ ਬਾਅਦ ਹੀ ਫਿਰ ਮੈਂ ਆਪਣਾ ਕੰਮ ਕਰਨ ਲੱਗ ਗਿਆ ਜੀ, ਸਟੇਸ਼ਨਰੀ ਵਗੈਰਾ, ਆਲ ਪੰਜਾਬ ਦੇ ਵਕੀਲਾਂ ਨੂੰ ਸਟੇਸ਼ਨਰੀ, ਸੌਕਸ, ਚਿੱਟੀਆਂ ਸ਼ਰਟਾਂ ਜਾਂ ਜਰਾਬਾਂ, ਦਸਤਾਨੇ, ਟੋਪੀਆਂ, ਮਫਲਰ, ਗੋਡੇ ਆਦਿ ਵਗੈਰਾ।
ਕਿਹੜੇ ਕਿਹੜੇ ਸ਼ਹਿਰ ਜਾਂਦੇ ਹੋ ਤੁਸੀਂ?
ਮੈਂ ਸਰ ਜ਼ਿਆਦਾ ਹੀ ਮਤਲਬ ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਜਗਰਾਉਂ ਹੋ ਗਿਆ, ਫਗਵਾੜਾ ਹੋ ਗਿਆ, ਪਟਿਆਲਾ ਹੋ ਗਿਆ, ਇੱਧਰ ਰੋਪੜ ਹੋ ਗਿਆ, ਇੱਧਰ ਰਾਜਪੁਰਾ, ਅੰਬਾਲਾ, ਇੱਧਰ ਰਾਏਕੋਟ ਹੋ ਗਿਆ, ਸੰਗਰੂਰ, ਮਲੇਰਕੋਟਲਾ, ਕੋਈ ਇੱਦਾਂ ਦਾ ਸ਼ਹਿਰ ਨਹੀਂ ਆਲ ਪੰਜਾਬ ਦੇ ਵਕੀਲਾਂ ਦੇ ਆਲ ਪੰਜਾਬ ਦੇ ਵਕੀਲਾਂ ਨੂੰ ਸਟੇਸ਼ਨਰੀ ਵੇਚਦਾ ਜੀ।
ਕਿੰਨੀ ਦਿਹਾੜੀ ਪਾ ਲੈਂਦੇ ਹੋ?
ਮੈਂ ਸਰ ਬਣ ਜਾਂਦਾ ਜੀ ਤਿੰਨ ਚਾਰ ਸੌ ਰੁਪਈਆ ਜੀ ਮੇਰਾ।
ਘਰ ਵਿੱਚ ਕੌਣ ਕੌਣ?
ਘਰ ਵਿੱਚ ਮੇਰੇ ਜੀ ਮੇਰੀ ਅਤੇ ਮੇਰੇ ਘਰ ਵਾਲੀ ਅਤੇ ਮੇਰੇ ਮੰਮੀ ਡੈਡੀ ਅਤੇ ਦੋ ਮੇਰੇ ਭਰਾ ਨੇ ਜੀ ਅਤੇ ਤਿੰਨ ਭਤੀਜੇ ਨੇ ਜੀ। ਇੱਕ ਭਤੀਜੀ ਆ, ਇੱਕ ਮੇਰੀ ਗੁੜੀਆ ਜੀ, ਪਲੱਸ ਟੂ ਪਾਸ ਕਰ ਚੁੱਕੀ ਹੈ ਜੀ ਉਹ।
ਜਿਵੇਂ ਸ਼ਹਿਰਾਂ ਵਿੱਚ ਜਾਂਦੇ ਹੋ ਤੁਸੀਂ ਸਮਾਨ ਵੇਚਣ, ਘਰ ਘਰ ਜਾਂਦੇ ਹੋ, ਲੋਕ ਤੁਹਾਨੂੰ ਕੋਈ ਕਹਿੰਦਾ ਵੀ ਤੁਹਾਡੀ ਮਦਦ ਕਰਨਾ ਚਾਹੁੰਦਾ ਬਿਨਾਂ ਸਮਾਨ ਲਏ?
ਸਰ ਜੀ, ਅੱਜ ਤੱਕ ਨਾ ਮੇਰੀ ਕਦੇ ਵੀ ਕਿਸੇ ਨੇ ਮਦਦ ਕੀਤੀ ਹੈ ਜੀ, ਨਾ ਸਰ ਜੀ ਅੱਜ ਤੱਕ ਮੈਂ ਕਦੇ ਕਿਸੇ ਤੋਂ ਮਦਦ ਕਰਾਈ ਆ। ਬਸ ਬਹੁਤ ਲੋਕ ਇੱਦਾਂ ਦੇ ਨੇ ਜਿਨ੍ਹਾਂ ਨੂੰ ਸਮਾਨ ਦੀ ਲੋੜ ਵੀ ਨਹੀਂ ਹੁੰਦੀ, ਉਹ ਫਿਰ ਵੀ ਖਰੀਦ ਲੈਂਦੇ ਆ ਅਤੇ ਇਸੇ ਵਿੱਚ ਮੇਰੀ ਮਦਦ ਹੋ ਜਾਂਦੀ ਹੈ, ਇਸ ਵਿੱਚ ਮੇਰੀ ਹੈਲਪ ਹੋ ਜਾਂਦੀ ਹੈ।
ਜਿਵੇਂ ਕਈ ਨੌਜਵਾਨ ਅੱਜ ਇੱਥੇ ਮਿਹਨਤ ਕਰਕੇ ਰਾਜੀ ਨੇ, ਵਿਦੇਸ਼ ਜਾ ਕੇ ਰਾਜੀ ਨੇ ਜਾਂ ਨਸ਼ਿਆਂ ਵਿੱਚ ਪੈ ਜਾਂਦੇ ਨੇ, ਤੁਸੀਂ ਫਿਰ ਵੀ ਆਪਣੀ ਕਦੀ ਹਾਰ ਨਹੀਂ ਮੰਨੀ, ਮਿਹਨਤ ਕਰ ਰੋਟੀ ਖਾਂਦੇ ਹੋ।
ਬਿਲਕੁਲ ਬਿਲਕੁਲ ਸਰ, ਇਹ ਤਾਂ ਜ਼ਰੂਰੀ ਆ। ਮੈਂ ਤਾਂ ਖੁਦ ਇਹ ਗੱਲ ਕਹਿੰਦਾ, ਜੇ ਮੇਰਾ ਕੋਈ ਆਪਣਾ ਹੈਂਡੀਕੈਪ ਭਰਾ ਮੰਨ ਲਓ ਮੈਨੂੰ ਕੋਈ ਮੰਗਦਾ ਦਿਖਦਾ ਤਾਂ ਮੈਂ ਇਹੀ ਹਰੇਕ ਨੂੰ ਜਿੱਥੇ ਤੱਕ ਹੁੰਦਾ ਜ਼ਿਆਦਾ ਤੱਕ ਮੈਂ ਇਹੀ ਸਲਾਹ ਦਿੰਦਾ ਆਪਣੇ ਵੱਲੋਂ ਵੀ ਜੇ ਜ਼ਿਆਦਾ ਨਹੀਂ ਤਾਂ ਤੁਰ ਫਿਰ ਕੇ ਨਹੀਂ ਤੂੰ ਕੰਮ ਕਰ ਸਕਦਾ ਭਾਈ, ਬੈਠ ਕੇ ਕਿਸੇ ਸਕੂਲ ਕਾਲਜ ਮੂਹਰੇ ਬੂਟ ਪੋਲਿਸ਼ ਕਰ ਲਿਆ ਕਰ, ਉਹਦੇ ਵਿੱਚ ਵੀ ਆਪਣੀ ਇੱਜ਼ਤ ਦੀ ਰੋਟੀ ਆ। ਦੋ ਚਾਰ ਸੌ ਰੁਪਈਆ ਤਾਂ ਜੀ ਜਿੰਨਾ ਘਰ ਦਾ ਮਤਲਬ ਖਰਚਾ ਉਨਾ ਤਾਂ ਬਣ ਜਾਂਦਾ ਜੀ, ਜੇ ਬੰਦਾ ਹਿੰਮਤ ਕਰੇ ਤਾਂ।